ਅਮਰੀਕਾ ਦੇ ਵਿੱਚ ਪੁਲਿਸ ਨੇ ਇੱਕ ਅਜਿਹੇ ਬੰਦੇ ਨੂੰ ਗ੍ਰਿਫਤਾਰ ਕੀਤਾ ਜਿਹੜਾ ਲੋਕਾਂ ਨੂੰ ਉਹਨਾਂ ਦਾ ਭਵਿੱਖ ਦੱਸਣ ਦੇ ਬਹਾਨੇ ਉਹਨਾਂ ਨੂੰ ਝਾਂਸੇ ਦੇ ਵਿੱਚ ਲੈ ਕੇ ਉਹਨਾਂ ਤੋਂ ਡਾਲਰ ਬਟੋਰਦਾ ਸੀਗਾ, ਜਾਂ ਕਹਿ ਲਓ ਕਿ ਇੱਕ ਅਜਿਹੇ ਅਖੌਤੀ ਐਸਟ੍ਰੋਲੋਜਰ ਦਾ ਪਰਦਾਫਾਸ਼ ਕੀਤਾ ਜਿਹੜਾ ਲੋਕਾਂ ਨੂੰ ਭਵਿੱਖ ਦੱਸਦਾ ਸੀ ਤੇ ਉਹਨਾਂ ਨੂੰ ਅਪਾਇੰਟਮੈਂਟ ਬਹਾਨੇ ਉਸ ਤੋਂ ਬਾਅਦ ਵੱਡੇ ਵੱਡੇ ਬਿੱਲ ਬਣਾ ਕੇ ਉਹਨਾਂ ਦੀ ਲੁੱਟ ਕਰਦਾ ਸੀ। ਦਰਅਸਲ ਮਾਮਲਾ ਹੈਕਸਵਿਲ ਦਾ। ਹੈਕਸਵਿਲ ਦੇ ਵਿੱਚ ਸੱਤਰ ਸਾਲਾਂ ਦੇ ਕਰੀਬ ਔਰਤ ਦੇ ਨਾਲ ਇਹ ਠੱਗੀ ਵੱਜੀ ਆ। ਔਰਤ ਨੂੰ ਕਿਹਾ ਗਿਆ ਕਿ ਤੁਸੀਂ ਅੰਜਨਾ ਜੀ ਉੱਥੇ ਇੱਕ ਜਿਹੜਾ ਐਸਟ੍ਰੋਲੋਜਰ ਆ, ਜਿਹੜਾ ਮਤਲਬ ਸਾਊਥ ਬ੍ਰੌਡਵੇ ਜਿਹੜਾ ਇਲਾਕਿਆਂ ਦੇ ਵਿੱਚ ਇੱਕ ਜੋਤਸ਼ੀ ਦਾ ਦਫ਼ਤਰ ਹੈ, ਜਿੱਥੇ ਇਹ ਹਿਮੰਤ ਕੁਮਾਰ ਮਨੱਪਾ ਜਿਹੜਾ ਕੰਮ ਕਰਦਾ ਸੀਗਾ। ਉਹਦੇ ਕੋਲੇ ਇੱਕ ਔਰਤ ਆਉਂਦੀ ਹੈ ਤੇ ਉਹ ਜਿਹੜਾ ਬੰਦਾ ਉਹਦੇ ਤੋਂ ਵੀਹ ਹਜ਼ਾਰ ਡਾਲਰ ਇੱਕ ਤੇ ਬਿਆਲੀ ਹਜ਼ਾਰ ਡਾਲਰ ਇੱਕ ਜਿਹੜਾ ਉਹ ਲੁੱਟ ਲੈਂਦਾ। ਸੋ ਦੱਸਿਆ ਜਾ ਰਿਹਾ ਵੀ ਇਸ ਤੋਂ ਬਾਅਦ ਇਹ ਬੰਦਾ ਜਿਹੜਾ ਇਸ ਨੂੰ ਗ੍ਰਿਫਤਾਰ ਉਦੋਂ ਕੀਤਾ ਗਿਆ ਜਦੋਂ ਇਹ ਇਸ ਲੁੱਟ ਦੇ ਪੈਸੇ ਕਢਵਾਉਣ ਦੇ ਲਈ ਬੈਂਕ ਦੇ ਵਿੱਚ ਉਸ ਔਰਤ ਦੇ ਖਾਤੇ ਦੇ ਵਿੱਚੋਂ ਗਿਆ ਹੋਇਆ ਸੀਗਾ। ਬਾਅਦ ਦੇ ਵਿੱਚ ਪੁਲਿਸ ਨੇ ਇਸ ਨੂੰ ਪਾਰਕਿੰਗ ਲੋਟ ਦੇ ਵਿੱਚੋਂ ਗ੍ਰਿਫਤਾਰ ਕਰ ਲਿਆ ਗਿਆ। ਸੋ ਬਚਣਾ ਚਾਹੀਦਾ ਉਹਨਾਂ ਲੋਕਾਂ ਨੂੰ ਜਿਹੜੇ ਭੋਲੇ ਭਾਲੇ ਲੋਕਾਂ ਨੂੰ ਝਾਂਸੇ ਦੇ ਵਿੱਚ ਲੈ ਕੇ ਠੱਗਦੇ ਨੇ। ਭਾਰਤੀ ਮੂਲ ਦੇ ਹਿਮੰਤ ਕੁਮਾਰ ਮਨੱਪੇ ਨੇ ਬਾਹਰਲੇ ਮੁਲਕਾਂ ਦੇ ਵਿੱਚ ਆ ਕੇ ਲੋਕਾਂ ਨੂੰ ਝਾਂਸੇ ਦੇ ਵਿੱਚ ਲੈ ਕੇ ਉਹਨਾਂ ਨੂੰ ਠੱਗਣ ਦਾ ਕੰਮ ਇੱਥੇ ਵੀ ਨਹੀਂ ਛੱਡਿਆ। ਉਧਰ ਵੀ ਆਪਾਂ ਦੇਖਦੇ ਹਾਂ ਤੇ ਇੱਥੇ ਡਾਲਰਾਂ ਦੇ ਵਿੱਚ ਲੋਕਾਂ ਦੀ ਔਰ ਖਾਸ ਕਰਕੇ ਭੋਲੇ ਭਾਲੇ ਤੇ ਬਜ਼ੁਰਗ ਲੋਕਾਂ ਦੀ ਜਿਹੜੀ ਲੁੱਟ ਆ ਉਹ ਕੀਤੀ ਜਾ ਰਹੀ ਆ। ਹੁਣ ਮਨੱਪਾ ਜਿਹੜਾ ਉਹ ਅਮਰੀਕੀ ਜੇਲ੍ਹ ਦੇ ਵਿੱਚ ਰੋਟੀਆਂ ਖਾਊਗਾ।